ਜੇਕਰ ਤੁਸੀਂ ਵੀ ਵੇਖਣਾ ਚਾਹੁੰਦੇ ਹੋ ਦੇਸ਼ ਤੇ ਦੁਨੀਆ ਦੀਆਂ ਪੰਜਾਬੀ ਖਬਰਾਂ, ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾਲ ਹੀ ਦਬਾਓ ਬੈਲ ਆਈਕਨ।
ਮਾਰੂਤੀ ਗੱਡੀ ਦੀ ਅਨੋਖੀ ਮੋਡੀਫਿਕੇਸ਼ਨ। ਤੁਸੀਂ ਹੁਣੇ ਜੋ ਕਾਰ ਦੇਖੀ ਹੈ, ਉਸ ਦਾ ਇਸਤੇਮਾਲ ਹੋ ਰਿਹਾ ਸੀ ਅਫੀਮ ਦੀ ਤਸਕਰੀ ਲਈ, ਯਾਨੀ ਕਿ ਕਾਰ ਦੇ ਵਿੱਚ ਬਣੇ ਸੀ ਤਹਿਖਾਨੇ। ਆਮ ਤੌਰ ਤੇ ਮਾਰੂਤੀ ਕਾਰ ਨੂੰ ਸਭ ਤੋਂ ਹਲਕੀ ਕਾਰ ਮੰਨਿਆ ਜਾਂਦਾ ਹੈ ਔਰ ਇਸ ਹਲਕੀ ਕਾਰ ਦੇ ਵਿੱਚ ਕੋਈ ਅਫੀਮ ਦਾ ਧੰਦਾ ਕਰ ਸਕਦਾ ਹੈ, ਇਸ ਦਾ ਅੰਦਾਜ਼ਾ ਲਾਣਾ ਵੀ ਪੁਲਿਸ ਵਾਸਤੇ ਮੁਸ਼ਕਲ ਹੈ, ਕਿਉਂਕਿ ਅਫੀਮ ਵੈਸਟ ਬੰਗਾਲ ਤੋਂ ਪੰਜਾਬ ਲਿਆਂਦੀ ਜਾਂਦੀ ਸੀ। ਤੁਸੀਂ ਆਪ ਹੈਰਾਨ ਹੋਵੋਗੇ ਕਿ ਵੈਸਟ ਬੰਗਾਲ ਤੋਂ ਲੈ ਕੇ ਜਲੰਧਰ ਤੱਕ ਮਾਰੂਤੀ ਕਾਰ ਦੇ ਉੱਤੇ ਸਫ਼ਰ ਕਿੰਨਾ ਔਖਾ ਹੋ ਸਕਦਾ ਹੈ, ਪਰ ਇਸ ਦੇ ਬਾਵਜੂਦ ਇਸ ਤਸਕਰ ਦੇ ਹੌਸਲੇ ਬੁਲੰਦ ਸੀ। ਪੁਲਿਸ ਦੀ ਪੜਤਾਲ 'ਚ ਸਾਹਮਣੇ ਆਇਆ ਕਿ ਇਸ ਤਸਕਰ ਨੇ ਵੈਸਟ ਬੰਗਾਲ ਤੋਂ ਲੈ ਕੇ ਜਲੰਧਰ ਤੱਕ ਅਫੀਮ ਦੀ ਸਪਲਾਈ ਦਾ ਧੰਦਾ ਸ਼ੁਰੂ ਕੀਤਾ। ਕਾਰ ਦੀ ਪਿਛਲੀ ਸੀਟ ਤੇ ਥੱਲੇ ਤਹਿਖਾਨੇ ਬਣਾ ਦਿੱਤੇ, ਜਿਸ ਵਿੱਚ ਅਫੀਮ ਲੁਕਾ ਕੇ ਜਲੰਧਰ ਲੈ ਕੇ ਆਂਦਾ ਸੀ। ਪੁਲਿਸ ਦੀ ਮੰਨੀਏ ਤੇ ਇਸ ਸਾਰੇ ਟੂਰ ਤੇ ਟੋਲ ਟੈਕਸ ਮਿਲਾ ਕੇ ਉਸ ਦਾ ਖਰਚਾ 25,000 ਰੁਪਏ ਆਂਦਾ ਸੀ ਤੇ ਉਸ ਨੂੰ 2.5 ਕਿਲੋ ਅਫੀਮ ਦੇ ਬਦਲੇ 50,000 ਦਾ ਮੁਨਾਫਾ ਹੁੰਦਾ ਸੀ। ਤੁਸੀਂ ਆਪ ਹੀ ਸੁਣੋ ਕੀ ਕਹਿ ਰਹੇ ਨੇ ਜਲੰਧਰ ਦਿਹਾਤ ਪੁਲਿਸ ਦੇ ਐਸਪੀ।
ਪੁਲਿਸ ਨੇ ਨਾਕਾ ਲਾਇਆ ਹੋਇਆ ਸੀ, ਜਿਹਦੇ ਰਘੁਨਾਥ ਤੇ ਸਰਜੀਤ ਸਿੰਘ, ਸਬ ਇੰਸਪੈਕਟਰ ਰਘੁਨਾਥ ਸੀ, ਉਹਨਾਂ ਨੂੰ ਦੇਖ ਕੇ ਇੱਕ ਮਰੂਤੀ ਕਾਰ ਜਿਹੜੀ ਆਈ, ਉਹਨਾਂ ਨੂੰ ਸ਼ੱਕ ਦੇ ਬਣਾ ਤੇ ਉਹਨੇ ਸਾਈਡ ਤੇ ਲਾਈ। ਫਿਰ ਉਹ ਪਿੱਛੇ ਨੂੰ ਟਰਨ ਕਰਨ ਲੱਗਿਆ ਤੇ ਇਹਨੇ ਰੋਕ ਕੇ ਉਹਦੀ ਤਲਾਸ਼ੀ ਲਈ, ਜਿਹਦੇ 4 ਕਿਲੋ ਅਫੀਮ ਬਰਾਮਦ ਹੋਈ ਹੈ। ਸਭ ਤੋਂ ਵੱਡੀ ਗੱਲ ਹੈ ਵੀ ਉਹ ਅਫੀਮ ਨੂੰ ਕੰਸੀਲ ਕਿੱਦਾਂ ਕੀਤਾ ਸੀ। ਉਹ ਐਡੀ ਦੂਰੋਂ ਆਈ ਹੈ, ਉਹਦੇ ਕਹਿਣ ਦਾ ਵੈਸਟ ਬੰਗਾਲ ਤੋਂ ਲੈ ਕੇ ਆਇਆ ਤੇ ਉਹਨੂੰ ਕਿੱਥੇ ਉਹਨੇ ਪਿਛਲੀ ਸੀਟ 'ਚ ਸਪੈਸ਼ਲ ਰੱਖਣੇ ਜਾਂ ਕੈਵਿਟੀਜ਼ ਬਣਾਈਆਂ ਹੋਈਆਂ ਸੀ ਦੋਨੋਂ ਸੀਟਾਂ 'ਚ, ਜਿਹੜੀ ਉੱਤੋਂ ਦੇਖਣ ਨੂੰ ਨਾਰਮਲ ਸੀਟ ਲੱਗਦੀ ਸੀ, ਪਰ ਜੇ ਉਹਦਾ ਕੁਸ਼ਨ ਚੱਕੋ ਤਾਂ ਥੱਲੇ ਹਾਰਡਬੋਰਡ ਦੇ ਦੋ ਖਾਨੇ ਸੀ ਦੋਨੋਂ ਪਾਸੇ, ਉਹਨਾਂ 'ਚ 2-2 ਕਿਲੋ ਅਫੀਮ ਉਹਨੇ ਪਾਈ ਹੋਈ ਸੀ। ਟੋਟਲ ਇਹਦੀ ਮੈਜ਼ਰਮੈਂਟ ਹੋਈ 4 ਕਿਲੋ ਨਿਕਲੀ।
ਤੇ ਆਪਣੇ ਕਿੰਨੀ ਦੇਰ ਤੋਂ ਕਰ ਰਿਹਾ ਹੈਗਾ ਤੇ ਇਹ ਹੋਰ ਕੀ ਆਪਣਾ ਵੈਸੇ ਬਿਜ਼ਨਸ ਕੀ ਹੈਗਾ, Ki background ਹੈ?
ਇਹ ਅੱਗੇ these are the parts of investigation ਜਿਹੜੇ ਬਾਅਦ ਚ ਆਉਣਗੇ ਕੇਸ ਦੇ ਵਿੱਚ, ਕਿਉਂਕਿ ਅੱਜ ਅਸੀਂ ਹਾਲੇ ਰਿਮਾਂਡ ਲਵਾਂਗੇ ਤੇ ਡਿਟੇਲ ਪੁੱਛਾਂਗੇ। ਅੱਜ ਦਾ ਹੀ ਕੇਸ ਹੈ।
ਆਪ ਕਿੰਨੀ ਦੇਰ ਤੋਂ ਕਰ ਰਿਹਾ, ਕੁਛ ਦੱਸਿਆ ਹਾਲੇ ਤੱਕ ਇਹਨੇ?
ਹਾਂਜੀ, ਨਹੀਂ, ਇਹਦੇ ਕਹਿਣ ਮੁਤਾਬਕ ਤਾਂ ਇਹ ਤਾਂ ਅਸੀਂ ਇਹਦੀ ਗੱਲ ਤੇ ਹਾਲੇ ਬਲੀਵ ਵੀ ਨਹੀਂ ਕਰ ਸਕਦੇ ਜੋ ਇਹਨੇ ਦੱਸਿਆ, ਪਰ ਇਹਦਾ ਜਿਹੜਾ ਪੁਰਾਣਾ ਇਹਦਾ ਆਪਾਂ ਰਿਕਾਰਡ ਦੇਖੀਏ, ਉਹਦੇ ਮੁਤਾਬਕ ਇਹ ਕਹਿੰਦਾ ਮੈਨੂੰ ਚੋਰੀ ਦੇ ਕੇਸ 'ਚ 9 ਮਹੀਨੇ ਲਈ ਅੰਦਰ ਵੀ ਰਿਹਾ ਹੈ, ਜੇਲ੍ਹ ਕੱਟ ਚੁੱਕਿਆ ਹੈ।
ਕਿੰਨੀ ਦੇਰ ਤੋਂ ਆਪ ਕਰ ਰਿਹਾ?
ਇਹਦਾ ਮਤਲਬ he is a ਤੇ ਬੇਸਿਕਲੀ ਕ੍ਰਿਮੀਨਲ। ਤੇ let's see.
ਨਹੀਂ, ਇਹਦੇ ਨਾਲ ਕੋਈ Gang ਗੂੰਗ ਜਾਂ ਕਿਸੇ ਇਕੱਲਾ ਕਰ ਰਿਹਾ ਜਾਂ?
ਨਹੀਂ, ਨਥਿੰਗ।
ਇਕੱਲਾ ਕਰ ਰਿਹਾ ਜਾਂ ਕਿਸ ਤਰੀਕੇ ਨਾਲ, ਮਤਲਬ ਕਿ ਇਹ ਸਪਲਾਈ ਕਰਦਾ ਕਿ ਵੇਚਦਾ ਜਾਂ ਫਿਰ
ਦੇਖੋ, ਜਿੰਨੀ ਸਮਗਲਿੰਗ ਦਾ ਕੰਮ ਹੈ ਨਾ ਜੀ, ਇਹ ਗੈਂਗ 'ਚ ਨਹੀਂ ਹੁੰਦਾ, ਇਹ ਜ਼ਿਆਦਾਤਰ ਹੁੰਦਾ ਹੀ ਇਕੱਲੇ 'ਚ ਹੁੰਦਾ। ਜੇਕਰ ਤੁਸੀਂ ਗੈਂਗ ਬਣਾਓਗੇ ਤਾਂ ਤੁਸੀਂ ਅਗਲੇ ਦਿਨ ਐਕਸਪੋਜ਼ ਹੋ ਜਾਓਗੇ। ਇਹ ਤਾਂ ਇੱਕ ਕਾਮਨ ਸੈਂਸ ਦੀ ਗੱਲ ਹੈ ਵੀ ਘੱਟ ਤੋਂ ਘੱਟ ਸਿਰਫ ਕੰਟੈਕਟ ਵਾਲੇ ਨੂੰ ਪਤਾ ਹੋ ਜਾ ਕੇ ਇਹਨੂੰ। ਅੱਜ ਕੱਲ੍ਹ ਜਿੰਨੇ ਵੀ ਸਮਗਲਿੰਗ ਦੇ ਕੰਮ ਚੱਲਦੇ, ਤੁਸੀਂ ਕਿਤੇ ਵੀ ਦੇਖ ਲਓ, ਜਿੰਨੇ ਦੋ ਨੰਬਰ ਦੇ ਕੰਮ, ਉਹ 'ਚ ਕੱਟ ਆਊਟ ਪੁਆਇੰਟ ਬਹੁਤ ਹੁੰਦੇ ਨੇ, ਰੱਖੇ ਹੁੰਦੇ ਨੇ, ਤਾਂ ਕਿ ਕੋਈ ਇੱਥੇ ਤੇ ਲਾਸਟ 'ਤੇ ਪਹੁੰਚ ਨਾ ਸਕੇ। ਸਾਡੀ ਡਿਊਟੀ ਇਹੀ ਹੈ, ਅਸੀਂ ਇਨਵੈਸਟੀਗੇਟ ਕਰਕੇ ਉੱਥੇ 'ਤੇ ਪਹੁੰਚਾਂਗੇ।
ਤੇ
ਨਹੀਂ, ਕਈ ਵਾਰੀ ਦੇਖਿਆ ਜਾਂਦਾ ਨੋਰਮਲ ਕਾਲਸ ਨਹੀਂ ਯੂਜ਼ ਕਰਦੇ ਨਸ਼ਾ ਤਸਕਰ, ਫੇਸਬੁੱਕ ਜਾਂ WhatsApp use ਕਰਦੇ, ਤੇ ਇਹਦਾ ਕੁਛ ਇਹਨਾਂ ਦਾ ਆਇਆ ਯੂਜ਼?
ਹਾਂਜੀ, ਇਹ ਪਤਾ ਲੱਗਿਆ ਜੀ, let's see.
ਇਹ ਕਿਸ ਤਰੀਕੇ ਨਾਲ ਕੰਟੈਕਟ ਹੁੰਦਾ ਸੀਗਾ ਜਾਂ
ਦੇਖੋ, ਇਹ ਫਿਜ਼ੀਕਲੀ ਫੜਿਆ ਗਿਆ ਤਾਂ ਹੀ ਪਤਾ ਲੱਗਿਆ ਤੇ ਕੀ ਯੂਜ਼ ਕਰਦਾ ਸੀ ਇਹ। These all are part of investigation.
Supply ਕਰਕੇ ਜਾਣਾ ਕਿੱਥੇ ਸੀਗਾ, ਹਾਲੇ ਤੱਕ ਕੁਛ ਇਹ ਚੀਜ਼ ਕਲੀਅਰ?
ਦੇਖੋ, ਇਹਦਾ ਕੇਸ 'ਤੇ ਅਸਰ ਹੋ ਸਕਦਾ ਜੋ ਇਹਨੇ ਦੱਸਿਆ। ਜੇ ਅਸੀਂ ਉਹ ਗੱਲ ਨੂੰ ਐਕਸਪੋਜ਼ ਕਰਦੇ ਹਾਂ ਤੇ ਉਹਦੇ ਨਾਲ।
ਜੇ ਜਾਂਚ 'ਚ ਪਤਾ ਚੱਲਿਆ ਡਰੱਗ ਐਡਿਕਟ ਖੁਦ ਤੇ ਨਹੀਂ ਹੈਗਾ?
ਨਹੀਂ, ਸੋ ਫਾਰ ਤਾਂ ਉਹ ਕਹਿੰਦਾ ਨਹੀਂ ਹੈ ਜੀ।
ਤੇ ਇਹ ਸਰ ਇਹ ਜਿੱਦਾਂ ਇਹ ਸਪਲਾਈ ਦੇ ਤੌਰ ਤੇ ਹੈਗਾ, ਤੇ ਇਹਦਾ ਕੀ ਮਾਰਜਨ, ਇਹਦਾ ਕੀ ਹਿੱਸਾ ਕੀ ਹੁੰਦਾ ਸੀਗਾ?
ਇਹਦੇ ਕਹਿਣ ਮੁਤਾਬਕ 2.5 ਕਿੱਲੋ ਅਫੀਮ ਪਿੱਛੇ ਨੂੰ 50,000 ਰੁਪਏ ਮਿਲਦੇ ਸੀ ਅਤੇ ਕਾਰ ਦਾ ਤੇਲ, ਇਹਦਾ ਆਪਣਾ ਰਾਹ 'ਚ ਖਰਚਾ, ਹੋਟਲਸ ਦਾ ਖਾਣਾ ਖਾਣ ਦਾ ਅਤੇ ਟੋਲ ਪਲਾਜ਼ਾ ਦਾ 25,000 ਦੇ ਕਰੀਬ ਆਉਂਦੇ, 25,000 ਨੂੰ ਵਾਪਸ।